ਵੀ ਫੋਨ ਇੱਕ ਲਵਾਂਗੇ, ਦੋ ਲਵਾਂਗੇ। ਮੁਸ਼ਾ ਰਾਮਾਂ ਦਾ ਪੁੱਤ ਇੱਕਣ ਨਹੀਂ ਆ ਰਿਹਾ ਜਮਾ ਜੀ ਆ ਰਿਹਾ। ਆਹ ਕਾਹਨੂੰ ਚੱਕਰ ਯਾਰ, ਤਾਂ ਬਹੁਤ ਕਿਤੇ ਠੰਡ ਮੰਨਦੇ ਆ, ਕਰਤੀ ਮਜਬੂਰ ਕੋਟੀ ਪਾਉਣ ਤੇ।
ਇਹ ਪਾਈ ਨਹੀਂ ਜੀ ਐਤਕੀ ਤੁਸੀਂ। ਫਿਰ ਆਹੀ ਪਾ ਲਓ, ਆਹੀ ਪਾ ਲਓ ਫਿਰ ਇਹਨੂੰ। ਮੈਂ ਆਹੀ।
ਇੰਨੇ ਟਾਈਮ ਕਿੱਥੇ ਗਿਆ? ਛੁੱਟੀ ਢਾਈ ਵਜੇ ਤੈਨੂੰ ਹੋਈ ਵੀ ਹੋਏ।
ਛੁੱਟੀ ਢਾਈ ਵਜੇ।
ਬਸ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਸੁੱਤੇ ਉੱਠਦੇ ਸਾਡੇ ਘਰ ਦੇ ਕੰਮਕਾਰ ਮਿੱਤਰੋ ਸਟਾਰਟ ਹੋ ਜਾਂਦੇ ਆ।
ਹਾਂਜੀ
ਕਰਤੀ ਤੈਅ ਲਾਉਣੀ ਕੰਬਲ ਦੀ ਸ਼ੁਰੂ ਫਿਰ।
ਹਾਂਜੀ ਹਾਂਜੀ ਪਹਿਲਾਂ ਤਾਂ ਗੁਰਸ਼ਾਨ ਸਵੇਰੇ ਉੱਠਦੀ ਸਾਰ ਜਦੋਂ ਅੰਦਰ ਉੱਠ ਕੇ ਆਉਂਦਾ, ਮੰਮਾ ਕੰਬਲ ਲਿਆ ਦੋ, ਨਾਲੇ ਹੀਟਰ ਇੱਥੇ ਲਾ ਦੋ, ਇੱਥੇ ਬਹਿ ਜਾਂਦਾ।
ਹਾਂ
ਫੇਰ ਉਸ ਤੋਂ ਬਾਅਦ ਚ ਕਦੇ ਕਦੇ ਇਹਦਾ ਜੀ ਕਰੇ ਆਉਂਦਾ, ਫਿਰ ਇਹ ਵੜ ਜਾਂਦਾ, ਫਿਰ ਮੈਨੂੰ ਦਿਨ ਚੜੀ ਇਕੱਠਾ ਕਰਦੀ ਹੁੰਦੀ ਹੈ।
ਨਾ ਸਹੀ ਗੱਲ ਹੈ, ਸਾਡੀ ਪੈਂਥੀ ਦੇ ਵੀ ਜੀ ਕਰਿਆ ਹੁੰਦਾ ਹੈ ਹਨਾ ਪੈਂਥੀ? ਆਪ ਕਿਆ ਵੀ ਜੀ ਕਰਿਆ ਤੁਹਾਨੂੰ ਪੈਂਥੀ ਨੂੰ ਸਵੇਰੇ ਸਵੇਰੇ ਮਿੱਤਰੋ ਮਿਲਾ ਦਈਏ। ਸਾਡੀ ਪੈਂਥੀ ਦੇ ਵੀ ਜੀ ਕਰ ਜਾਂਦਾ ਹੈ। ਇਹ ਵੀ ਕਹਿੰਦਾ ਵੀ ਕੰਬਲ ਦੇ ਵਿੱਚ ਪਿਆ ਨਾ। ਜਿਹੜਾ ਟਾਈਮ ਗਰਮੀ ਸੀ ਨਾ, ਗਰਮੀ ਦੇ ਵਿੱਚ ਇਹ ਮਤਲਬ ਗਰਮੀ ਮੰਨਦਾ ਸੀਗਾ, ਹੁਣ ਸਿਆਲ ਦੇ ਵਿੱਚ ਇਹ ਠੰਡ ਮੰਨਦਾ ਮਿੱਤਰੋ, ਇਹਨਾਂ ਦੀ ਵੀ ਹੁੰਦੀ ਠੰਡ। ਸ਼ਮਾ ਇਹ ਤਾਂ ਤਿਆਰ ਨੂੰ ਰਹਿਣ ਦੇ ਮਾਲੀ ਤਾਂ ਫਿਰ ਪਾਈ ਲੈਣੀ ਮੈਂ।
ਹਾਂਜੀ।
ਠੰਡ ਪਤਾ ਕਬਰ ਕਿੰਨੀ ਪੈਂਦੀ ਹੈ, ਧੁੰਦ ਪੈਂਦੀ ਹੈ ਬਾਹਰ।
ਨਹੀਂ, ਹੁਣ ਕਿੰਨੇ ਦਿਨ ਹੋ ਗਏ ਜੀ ਆਹੀ ਪਾਈ ਹੋਈ ਹੈ, ਹੁਣ ਹੋਰ ਪਾ ਲਓ।
ਉਹ ਕੋਈ ਗੱਲ ਨਹੀਂ, ਸਾਦਾ ਨੂੰ ਸਵਾਦਾ ਹੁੰਦਾ ਹੈ, ਇਹਦੀ ਕਿਹੜੀ ਗੱਲ ਹੁੰਦੀ ਆ।
ਨਹੀਂ ਨਹੀਂ ਜੀ, ਹੋਰ ਪਾ ਲਓ।
ਉਹ ਠੰਡੇ ਮਟਾਉਣੀ ਹੁੰਦੀ ਆ। ਮੇਰਾ ਤਾਂ ਮਿੱਤਰੋ ਆਹ ਹਿਸਾਬ ਦਾ ਹੁੰਦਾ ਵੀ ਜਿਹੜੀ ਚੀਜ਼ ਨਾ ਕਿਰਾ ਮੰਨ ਲਾ ਵੀ ਆ ਹੁਣ ਆਹ ਕੋਟੀ ਹੱਥ ਚੜੀ ਵੀ ਆ, ਹੁਣ ਲਗਾਤਾਰ ਇਹੀ ਚੱਲਣੀ ਆ। ਜਦੋਂ ਫਿਰ ਮੰਨ ਲਾ ਵੀ ਇਹਦੀ ਧੋਣ ਦੀ ਵਾਰੀ ਆਉਣਾ, ਜਿਹੜੀ ਚੀਜ਼ ਹੱਥ 'ਚ ਮੁੜ ਕੇ ਉਹਦੀ ਵਾਰੀ ਚੱਲੀ ਜਾਣੀ ਆ। ਏਦਾਂ ਹੀ ਸੋਚੀ ਹੁੰਦੇ ਯਾਰ। ਹੋਰ ਕੀ, ਠੰਡ ਤੋਂ ਬਚਣ ਵਾਸਤੇ ਕੋਟ ਕੱਪੜੇ ਹੁੰਦੇ ਆ, ਪਾਓ ਤੇ ਬਸ ਫਿਰ ਆਪਣਾ ਕੰਮ ਕਰ ਕਰੋ।
ਆਹੋ ਜੀ, ਹੁੰਦੇ ਤਾਂ ਹੋਰ ਪਾ ਲਓ, ਅੱਜ ਇਹਨੂੰ ਰਹਿਣ ਦਿਓ ਜੀ, ਹੁਣ ਦੋ ਤਿੰਨ ਦਿਨ ਹੋ ਗਏ, ਹੁਣ ਆਹੀ ਚੱਲਦੀ ਹੈ ਜੀ।
ਧੱਕਾ ਹੋ ਰਿਹਾ ਸਾਡੇ ਕੋਲ, ਧੱਕਾ ਹੋ ਰਿਹਾ। ਹਾਲੇ ਜ਼ਿਆਦਾ ਘੁੱਟ ਨਹੀਂ ਪੀਤਾ ਹੈਗਾ, ਪਰ ਧੱਕਾ ਹੋ ਰਿਹਾ ਸਾਡੇ ਕੋਲ। ਘੁੱਟ ਜ਼ਿਆਦਾ ਬਣਾਓ ਪੀਣ ਵਾਸਤੇ। ਮੈਂ ਤਾਂ ਕੌਫੀ ਪੀਣੀ ਆ।
ਹਾਂਜੀ ਠੀਕ।
ਆਪਾਂ ਮਿੱਤਰੋ ਬਲੈਕ ਕਾਫੀ ਪੀਣੀ ਆ। ਹਾਲੇ ਕੁਝ ਨਹੀਂ ਖਾਧਾ ਪੀਤਾ ਬਿਲਕੁਲ। ਆਪਾਂ ਨਿਰਣੇ ਕਾਲਜ ਵਲੌਗ ਸ਼ੁਰੂ ਕਰਤਾ, ਤੁਹਾਡੇ ਨਾਲ ਆਪਾਂ ਰੂਬਰੂ ਹੋ ਗਏ ਆ ਤੇ ਉਮੀਦ ਕਰਦਾ ਤੁਸੀਂ ਵੀ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ।
ਦਾ ਮੌਸਮ ਦੇਖੋ ਜੀ ਕਿੰਨਾ ਸੋਹਣਾ, ਤੇ ਅੱਜ ਸਵੇਰੇ ਇੰਨੀ ਧੁੰਦ ਪਈ ਹੋਈ, ਸੇਮ ਇੰਡੀਆ ਵਾਂਗੂ ਜੀ ਆਪਣੇ ਸਵੇਰੇ।
ਸਹੀ ਗੱਲ ਹੈ। ਮੈਂ ਤਾਂ ਉੱਠ ਕੇ ਅੱਜ ਵੀ ਜਿੰਮ ਗਿਆ ਨਹੀਂ ਮੈਂ।
ਤਾਂ ਹੁਣ ਖੜ ਜਾ, ਪਹਿਲਾਂ ਕੋਟੀ ਪਾ ਜਾ, ਕੋਟੀ ਪਾ ਜਾ ਪਹਿਲਾਂ, ਨਹੀਂ ਪਹਿਲਾਂ ਕੋਟੀ ਪਾ ਜਾ।
ਉਹ ਕੁਛ ਨਹੀਂ ਹੁੰਦਾ, ਕੋਟੀ ਹੱਦ ਕਰਤੀ ਆ ਦੇਖਦਾ ਸਰੀਰ ਕਿਤੇ ਠੰਡ ਮੰਨਦੇ ਆ, ਕਰਤੀ ਮਜਬੂਰ ਕੋਟੀ ਪਾਉਣ ਤੇ।
ਫਿਰ ਆਹੀ ਪਾ ਲਓ, ਆਹੀ ਪਾ ਲਓ ਫਿਰ ਇਹਨੂੰ। ਮੈਂ ਆਹੀ
ਸਹੀ ਗੱਲ, ਹਵਾ ਚੱਲਦੀ ਆ ਬਾਹਰ। ਇੱਥੇ ਖੜ ਕੇ ਆਪਾਂ ਮਾਹੌਲ ਦੇਖਦੇ ਆ, ਬਾਅਦ ਚ ਕੋਟੀ ਦੇ ਪਾਸੇ ਚਲੇ ਜਾਂਦੇ ਹਨਾ।
ਨਹੀਂ ਪਾ, ਇਹਨੂੰ ਪਾ ਲਓ, ਬਾਅਦ 'ਚ ਫਿਰ ਦੂਜੀ ਕੱਢ ਦਿੰਦੀ ਹਾਂ।
ਨਹੀਂ ਜਾਇਆ ਤੇਰੇ ਉੱਪਰ ਇੱਧਰ ਜਾ, ਤੇਰਾ ਭਲਾ ਹੋ ਜੇ। ਠੀਕ ਹੋ ਗਿਆ।
ਠੰਡ ਬਹੁਤ ਹੈ।
ਠੰਡ ਮਿੱਤਰੋ ਹੋ ਗਈ ਆ ਤੇ ਮੌਸਮ ਅੱਜ ਬਾਹਰ ਦਾ ਧੁੰਦ ਹੋਈ ਵੀ ਸੀਗੀ ਸਵੇਰ ਟਾਈਮ, ਜਿਵੇਂ ਮਤਲਬ ਕਹਿਣ ਅਨੁਸਾਰ। ਮੈਂ ਤਾਂ ਜਿੰਮ ਗਿਆ ਨਹੀਂ ਸੀ, ਛੁੱਟੀ ਸੀ ਅੱਜ। ਦੇਖੋ ਇੱਧਰੋਂ ਧੁੰਦ, ਉਹ ਦੇਖੋ ਪਰੀ ਬਦਲਵਾਈ ਆ ਰਹੀ ਆ।
ਸਾਰਾ ਥੱਲੇ ਪੰਜਾਬ
ਨੋਨੂ ਦੇਖੋ, ਨੋਨੂ ਆਪਣਾ ਤਿਆਰ ਵੀ ਹੋ ਗਿਆ ਜਾਣ ਕੇ। ਬਸ ਇਹਨੇ ਪੰਜ ਛੇ ਕਿਲੋਮੀਟਰ ਨੋਨੂ ਨੇ ਤੁਰ ਕੇ ਆਉਣਾ ਹੁਣ। ਨੋਨੂ ਬਹੁਤ ਤੁਰਦਾ ਹਨਾ।
ਜਿਵੇਂ ਮੀਂਹ ਪਿਆ ਹੋਇਆ ਏਦਾਂ ਲੱਗਦਾ ਨਾ ਜਿਵੇਂ ਮੀਂਹ ਪਿਆ ਹੋਇਆ ਹਨਾ ਜੀ।
ਹੈ
ਸਵੇਰੇ ਦੇਖੋ ਇੰਨੀ ਧੁੰਦ ਸੀ।
ਨਹੀਂ ਸਮਾਂ ਕੁਝ ਮੀਂਹ ਵੀ ਮੱਲ ਹੈਗਾ ਜਿੰਨੇ ਉਹ ਦੇਖੋ ਪਾਣੀ ਖੜਾ ਹੈ।
ਮੀਂਹ ਨਹੀਂ ਹੈਗਾ ਜੀ। ਨਹੀਂ, ਕੱਲ ਕੱਲ ਦਾ ਪਿਆ ਹੋਇਆ ਸੀਗਾ, ਪਰ ਸਵੇਰੇ ਤੁਸੀਂ ਦੇਖਦੇ ਦਰਖਤਾਂ ਤੋਂ ਏਦਾਂ ਪਾਣੀ ਡਿੱਗਦਾ ਸੀ ਜਿੱਦਾਂ ਮੀਂਹ ਪੈ ਰਿਹਾ ਹੁੰਦਾ।
ਇੰਨੀ ਵੀ ਧੁੰਦ ਨਹੀਂ ਹੈਗੀ ਯਾਰ, ਜਿੱਦਾਂ ਮੀਂਹ ਪੈ ਰਿਹਾ।
ਹਾਂਜੀ,
ਉਹ ਧੁੰਦ ਜਿੱਦਾਂ ਆਪਣੀ ਕਹਿੰਦੇ ਇੰਡੀਆ ਵੀ ਧੁੰਦ ਗਿਰਦੀ ਆ, ਸੇਮ ਹੀ ਗੱਲਬਾਤ ਹੈ।
ਸੇਮ ਹੀ ਹੈ ਜੀ।
ਲਿਆਓ ਫਿਰ ਘੁੱਟ ਚਾਹ ਧਰੋ ਪਹਿਲਾਂ ਵਧੀਆ ਜਿਹਾ ਪੀ ਕੇ, ਤੇ ਫਿਰ ਆਪਾਂ ਆਪਣੇ ਦਿਨ ਦੇ ਮਿੱਤਰੋ ਜਿਹੜਾ ਅੱਜ ਕੰਮ ਕਰਾਂ ਉਹ ਆਪਾਂ ਸ਼ੁਰੂ ਕਰੀਏ ਤੇ ਦੇਖਦੇ ਆਪਣਾ ਜਿਹੜਾ ਅੱਜ ਦਾ ਦਿਨ ਹੈ ਉਹ ਕਿੱਦਾਂ ਦਾ ਰਹਿੰਦਾ ਹੈ।
ਹਾਂਜੀ ਹਾਂਜੀ, ਚਲੋ।
ਲੈ ਵੀ ਜਮਾ ਲਿਆ ਕੋਟੀ ਕੱਢ ਦੂਈ ਅੰਦਰੋਂ,
ਕਿਹੜੀ ਲਿਆਵਾਂ ਜੀ?
ਜਿਹੜੀ ਪਸੰਦ ਤੇਰੀ ਹੈਗੀ ਆ।
ਚਲੋ ਠੀਕ ਹੈ ਜੀ,
ਅੱਜ ਤੇਰੀ ਪਸੰਦ ਦੀ ਕੋਟੀ ਪਾਵਾਂਗੇ ਆਪਾਂ, ਠੀਕ ਹੈ?
ਓਕੇ ਜੀ, ਓਕੇ ਜੀ।
ਪੈਂਥੀ ਤੂੰ ਵੀ ਆ ਜਾ ਅੰਦਰ ਪੁੱਤ, ਅੰਦਰ ਆਇਓ, ਠੰਡ ਲਵਾ ਲਈ ਬਾਹਰ, ਅੰਦਰ ਆ ਜਾਓ, ਅੰਦਰ ਆ, ਮੈਂ ਗੇਟ ਬੰਦ ਕਰ ਦੇਣਾ।
ਪੈਂਤੀ ਬਾਹਰ ਬੈਠੀ ਹੈ।
ਹਾਂਜੀ, ਆ ਲਓ।
ਉਹ ਆਹ ਕਾਹਨੂੰ ਚੱਕਰ ਯਾਰ, ਤਾਂ ਬਹੁਤ ਖਾਲੀ ਭੜਕੀਲੀ ਹੈ।
ਇਹ ਪਾਈ ਨਹੀਂ ਜੀ ਐਤਕੀ ਤੁਸੀਂ।
ਮੈਂ ਪਹਿਲਾਂ ਲੱਤੀ ਸੀਗੀ ਜਦੋਂ ਮੈਂ ਜਵਾਨ ਸੀਗਾ।
ਲਾ ਭੜਕੀਲੀ ਜੀ ਆ, ਜਵਾਨ ਹੁਣ ਕਿਤੇ ਮਹਾ ਤੁਸੀਂ ਉਹ ਹੋ ਗਏ।
ਨਹੀਂ ਯਾਰ, ਮੈਨੂੰ ਇਹਨੇ ਗੁਰਸ਼ਾਨ ਪਲੇ ਕੋਈ ਰੰਗ ਬਰੀ ਖਾਸਾ ਰੰਗ ਬਰੰਗ ਨਹੀਂ ਹੈ। ਨਹੀਂ ਯਾਰ, ਰਹਿਣੇ ਗੁਰਸ਼ਾਨ ਪਲੂ ਜਰਾ ਰਹਿਣ ਦੇ, ਮੈਂ ਹੋਰ ਲੈ ਕੋਈ।
ਨਹੀਂ ਜੀ ਨਹੀਂ, ਟ੍ਰੈਂਡਿੰਗ ਵਿੱਚ ਚੱਲਦੀ ਹੈ ਜੀ ਇਹ ਕੋਟੀ, ਪਾ ਲਓ ਤੁਸੀਂ।
ਚੱਲ ਫਿਰ ਆਪਾਂ ਬਣਾਉਂਦੇ ਆਪਣੇ ਵਾਸਤੇ ਬਲੈਕ ਕਾਫੀ। ਮਤਲਬ ਆਪਣਾ ਆਹੀ ਫਰਾਈ ਪੀਨ ਹੈ ਤੇ ਸਿਮਰਨ ਉਹਨਾਂ ਦਾ ਫਰਾਈ ਪੀਨ ਇੱਧਰ ਹੈਗਾ ਜੀ। ਚਾਹ ਬਣੂਗੀ ਐਨ ਮਸਾਲੇ ਵਾਲੀ ਚਾਹ ਬਣੂਗੀ।
ਹਾਂਜੀ, ਮੈਂ ਸਵੇਰੇ ਚਾਹ ਬਣਾਈ ਸੀ, ਮੈਂ ਉਦਾਂ ਹੀ ਰੱਖਤਾ ਗੁਰਸ਼ਾਨ ਉਹਨਾਂ ਦਾ।
ਕੋਈ ਗੱਲ ਨਹੀਂ ਸਿਮਰਨ, ਦੱਸਾਂ ਜਿਹੜੀ ਚਾਹ ਪੱਤੀ ਹੁੰਦੀ ਹੈ ਨਾ, ਇਹ ਖਰਾਬ ਨਹੀਂ ਹੁੰਦੀ ਕਦੇ ਵੀ।
ਹਾਂ ਹਾਂਜੀ।
ਜੇ ਆਪਾਂ ਕਹਿੰਦੇ ਵੀ ਇੱਕ ਵਾਰ ਚਾਹ ਬਣਾ ਕੇ ਬਾਅਦ ਚਾਹ ਵਿੱਚ ਸੁੱਟ ਦੋ, ਉਹ ਤਾਂ ਸਾਰੀ ਵੇਸਟੇਜ ਆ ਮੰਨ ਲਓ ਤਾਂ, ਠੀਕ ਨਹੀਂ?
ਹਾਂਜੀ, ਉਹ ਅਦਰਕ।
ਤੁਸੀਂ ਦੋ ਵਾਰ ਚਾਹ ਬਣਾ ਸਕਦੇ, ਅਦਰਕ ਚ ਪਾਇਆ ਹੋਇਆ, ਕਿੰਨੀ ਚੀਜ਼ਾਂ ਚ ਪਈਆਂ ਵੀ ਹੈ।
ਹਾਂਜੀ।
ਉਹ ਤਾਂ ਦੁਬਾਰਾ ਤੁਸੀਂ ਜੇ ਚਾਹ ਬਣਾਉਂਗੇ ਨਾ, ਤਾਂ ਉਤਨਾ ਹੀ ਅਸਰ ਦੁਬਾਰਾ ਆਉਣਾ।
ਹਾਂਜੀ। ਹਾਂਜੀ, ਸਹੀ ਹੈ ਜੀ।
ਠੀਕ ਹੈ? ਹਾਂ, ਕਾਫੀ ਥੋੜੀ ਮਾੜੀ ਭਰ ਕੇ ਬਣਾ ਦਿਓ ਮੇਰੇ ਵਾਸਤੇ।
ਓਕੇ ਜੀ। ਜਾਓ ਜੀ, ਮੈਂ ਬਣਾ ਰਹੀ ਹਾਂ ਕਾਫੀ। ਜਦ ਮੈਂ ਬਣਾ ਰਹੀ ਹਾਂ, ਮੈਂ ਆਪੇ ਪਾ ਦੂੰਗੀ। ਹੁਣ ਆਪ ਆ ਚੱਕ ਕੇ ਖੜ ਕੇ ਫਟਾਫਟ ਵੀ ਮੈਂ ਪਾਉ।
ਕਾਫੀ ਕਾਫੀ ਮੈਂ ਜ਼ਿਆਦਾ ਕਰੀ ਬਣਾ, ਕਾਫੀ ਉਹ ਤੋਂ ਘੱਟ ਪਾ ਦੇਣੀ ਯਾਰ।
ਨਹੀਂ ਜੀ, ਬਸ ਬਹੁਤ ਹੈ, ਮੈਨੂੰ ਪਤਾ ਹੈ।
ਹੋਰ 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 ਹੋਰ, ਆ ਤਾਂ ਕੁਝ ਵੀ ਨਹੀਂ ਹੈਗੀ, ਇਹਨਾਂ ਦਾ ਕੁਝ ਵੀ ਨਹੀਂ ਕਰੰਟ ਨਹੀਂ ਆਉਣਾ ਜਿੰਨੇ ਦਿਨ ਚ ਕੰਮ ਕਰਨੇ ਅੱਜ।
ਨਾ ਬਸ ਬਸ ਬਹੁਤ ਹੈ।
ਉਹ ਨਹੀਂ ਮੱਲ, ਉਹ ਸ਼ਮਾ ਘੱਟ ਉਹ ਤਾਂ ਹੀ ਨਹੀਂ ਚਾਹ ਵਧੀਆ ਬਣਦੀ ਹੈਗੀ, ਉਹ ਤਾਂ ਹੀ ਸਰੀਰ ਕਰੰਟ ਨਹੀਂ ਆਉਂਦਾ ਹੈਗਾ।
ਨਾ ਇੰਨੀ ਕੁ ਪਾਈ ਦੀ ਹੁੰਦੀ ਹੈ ਜੀ, ਮੈਂ ਤਾਂ ਇੰਨੀ ਕੁ ਪਾਉਣੀ ਸੀ ਜਦੋਂ ਮੈਂ ਬਣਾਉਣੀ।
ਹੋਰ ਪਾਓ, ਹੋਰ ਪਾਓ, ਇਹ ਘੱਟੋ ਘੱਟ ਉੱਪਰ ਤਾਂ ਚਾਹੀਦੇ ਸਿਮਰੇ।
ਨਾ ਜੀ, ਜਦੋਂ ਦੋ ਤਿੰਨ ਬੰਦਿਆਂ ਨੇ ਪੀਣੀ ਹੁੰਦੀ ਹੈ ਜੀ, ਫੇਰ ਹੁੰਦੀ ਆ ਉਹ।
ਤੁਸੀਂ ਦੇਖਿਆ ਕਦੇ ਬਾਹਰ ਦੇ ਬਾਹਰ ਤੇ ਚਾਹ ਬਣਾਉਂਦੇ ਆ ਉਹ ਉਹ ਚ ਉਹ ਕਿਹੜੀ ਕੁੱਪੀ ਹੁੰਦੀ ਆ ਪੂਰੀ ਭਰਦੇ ਆ ਉਹ, ਉਹਨੂੰ ਬਾਅਦ ਚ ਐਮਪ੍ਰੈਸ ਵੀ ਕਰਦੇ ਆ।
ਹਾਂਜੀ।
ਜੇ ਕਾਫੀ ਇੱਕ ਵਜੇ ਦੋ ਬਣਨੀ, ਕਿਉਂਕਿ ਇਹਦਾ ਪ੍ਰੈਸ਼ਰ ਨਹੀਂ ਬਣਦਾ ਬਾਅਦ ਵਿੱਚ, ਇਹਦਾ ਅਸਰ ਉਨਾ ਹੀ ਹੋਣਾ ਹੈ। ਜਦੋਂ ਫਿਰ ਇਹ ਇਹ ਉਣੀ ਰਹਿ ਗਈ ਨਾ, ਇਹਦਾ ਪ੍ਰੈਸ਼ਰ ਨਹੀਂ ਹੋਣਾ। ਕੁੱਕਰ ਵਾਲਾ ਕੰਮ ਹੈ, ਜਿਵੇਂ ਕੁੱਕਰ ਸੀਟੀ ਆ ਰਹੀ, ਹਾਲੇ ਵੀ ਘੱਟ ਆ ਯਾਰ ਧੱਕਾ ਤਾਂ ਯਾਰ। ਤੇ ਇਹ ਬਣਦੀ ਹੁੰਦੀ ਹੈ ਬਿਲਕੁਲ ਮੱਠੀ ਮੱਠੀ ਆਂਚ ਤੇ ਬਣਦੀ ਹੁੰਦੀ ਆ, ਬਿਲਕੁਲ ਹਰ ਐ ਲੋ ਫਲੇਮ ਕਰਕੇ ਉਹਤੇ ਰੱਖ ਦੇਣਾ ਵੀ ਜਿੰਨਾ ਟਾਈਮ ਵੱਧ ਤੋਂ ਵੱਧ ਲੱਗੇ ਉਨੀ ਕਾਫੀ ਵਧੀਆ ਬਣਦੀ ਆ ਆਹ ਵਾਲੀ ਕੇਤਲੀ ਵਿੱਚ। ਦੇਖੋ ਮਿੱਤਰੋ, ਕਾਫੀ ਬਣ ਕੇ ਆਪਣੀ ਰੈਡੀ ਹੋ ਗਈ ਆ। ਇਹ ਆਹ ਦੇਖੋ, ਆਪਾਂ ਨੇ ਪਾਣੀ ਪਾਇਆ ਸੀਗਾ ਇਹਦੇ ਹੇਠਲੇ ਪਾਸੇ ਤੇ ਪਾਣੀ ਉੱਤੇ ਨੂੰ ਇਹਦੇ ਵਿੱਚ ਨੂੰ ਆਇਆ। ਸਾਰੀ ਕਾਫੀ ਬਣ ਗਈ ਆ, ਰੈਡੀ ਕਾਫੀ ਆਪਣੀ ਹੋ ਗਈ ਆ। ਦੱਸੇ ਕਿੰਨੀ ਪੀਣੀ ਦੇ ਨੇ?
ਨਹੀਂ, ਮੈਂ ਨਹੀਂ ਪੀਣੀ।
ਬਹੁਤ ਦੇ ਤੇਰੇ ਵਾਸਤੇ। ਚੱਕ, ਅੱਧਾ ਕੱਪ ਬਲੈਕ ਕਾਫੀ ਦਾ ਹੋ ਗਿਆ ਰੈਡੀ ਮਿੱਤਰੋ ਆਪਣਾ। ਲਓ ਵੀ ਅੱਜ ਦੁਪਹਿਰ ਦੇ ਖਾਣੇ ਵਿੱਚ ਆਪਣੇ ਘਰੇ ਬਣਨੇ ਮਿੱਤਰੋ ਕਾਲੇ ਚਣੇ ਤੇ ਕੁੱਕਰ ਚ ਬਣ ਗਏ ਆਪਣੇ ਘਰੇ, ਠੀਕ ਹੈ।
ਹਾਂਜੀ,
ਤੇ ਤੁਸੀਂ ਮੈਂ ਕਰੋ ਆਪਣਾ ਘਰ ਦਾ ਕੰਮ ਕਰ, ਤੇ ਮੈਂ ਚੱਲ ਸ਼ਾਪ, ਠੀਕ ਹੈ।
ਸਹੀ ਹੈ ਜੀ। ਓਕੇ ਜੀ।
ਆਪਣੇ ਕੀ ਬਿੱਲ ਵੀ ਆਇਆ ਹੋਇਆ ਬਿਜਲੀ ਦਾ, ਇਹ ਵੀ ਆਪਾਂ ਜਾ ਕੇ ਤਾਰ ਕੇ ਆਉਣਾ, ਇਹ ਵੀ ਕਮਰੇ ਹਲੇ ਮਤਲਬ ਵੀ ਉੱਠ ਕੇ ਕੌਫੀ ਦਾ ਘੁੱਟ ਪੀਣਾ ਹੈ ਤੇ ਖਰਚੇ ਮਿੱਤਰੋ ਸਟਾਰਟ ਹੋ ਗਏ ਨੇ। <laughs> ਨਿਖਰ ਗਿਆ ਮਿੱਤਰੋ ਮੌਸਮ, ਸੂਰਜ ਚੜ ਗਿਆ ਤੇ ਦੇਖੋ ਧੁੰਦ ਐਨ ਦੂਰ ਹੋ ਗਈ ਆ ਤੇ ਲੋਕਾਂ ਦਾ ਵੀ ਜਿਹੜੀ ਪੈੜ ਚਾਲ ਹੈ ਆਪਣੇ ਸ਼ਹਿਰ ਦੇ ਵਿੱਚ ਹੁਣ ਸ਼ੁਰੂ ਹੋ ਗਏ। ਦੇਖੋ ਇੱਧਰ ਰੋਡ ਦੇ ਉੱਤੇ। ਲਓ ਜੀ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਬਿੱਲ ਤਾਰ ਦਈਏ ਆਪਣਾ। ਹੁਣ ਆਪਾਂ ਆ ਗਏ ਸੀਗੇ ਆਪਣੀ ਮਾਰਕੀਟ ਦੇ ਵਿੱਚ, ਜਿੱਥੋਂ ਆਪਾਂ ਥੋੜਾ ਸਮਾਨ ਆਪਣੀ ਸ਼ਾਪ ਦਾ ਲੈ ਕੇ ਜਾਣਾ। ਜਿੱਦਾਂ ਵਾਲੀ ਪੋਮੋਦੋਰੋ ਹੈ ਨਾ, ਅੱਗੇ ਮੈਂ ਵਰਤਦਾ ਹੁੰਦਾ ਪਿਲਾਤੀ, ਜਿਹੜੇ ਟਮਾਟਰ ਦੂਜੇ ਹੁੰਦੇ ਆ, ਤੇ ਮੈਂ ਟਰਾਈ ਕਰਕੇ ਦੇਖਣੀ ਆ ਵੀ ਪੋਲਪਾ ਜਿਹੜੇ ਟਮਾਟਰ ਆਪਣੇ ਨਾ ਗਰਾਪੋਲ ਹੁੰਦੇ ਆ, ਗੋਲ ਟਮਾਟਰ ਸਲਾਦ ਵਾਲੇ, ਇਹਨਾਂ ਦੀ ਆਪਣੀ ਸੌਸ ਬਣਦੀ ਆ, ਪੀਜ਼ਾ ਸੌਸ ਬਣਦੀ ਆ। ਆਪਾਂ ਜੀ ਟਰਾਈ ਕਰਨੀ ਆ। ਆਹ ਦੇਖੋ, ਇਹ ਤੋਂ ਡੈਂਸੋ ਡੈਂਸੋ ਹੁੰਦਾ ਹੈ, ਡੈਂਸੋ ਡੈਂਸੋ ਹੁੰਦਾ ਵੀ ਥੋੜੀ ਜਿਹੀ ਗਾੜੀ ਹੁੰਦੀ ਹੈ ਵਧੀਆ। ਇਹ ਪੋਲਪਾ ਹੁੰਦਾ ਹੈ, ਇਹ ਗ੍ਰਾਈਂਡ ਕੀਤਾ ਕਰਾਇਆ ਹੁੰਦਾ ਹੈ, ਬਾਕਸ ਵਿੱਚ ਆਉਂਦਾ, ਪੈਕੇਟ ਹੁੰਦੇ ਆ ਇਹਦੇ ਵਿੱਚ ਤੇ ਪੰਜ ਪੰਜ ਕਿਲੋ ਦੇ ਹੁੰਦੇ ਆ। ਤੇ ਦੋ ਤਰ੍ਹਾਂ ਦੇ ਦੇਖੋ, ਮਾਰਕਾ ਇੱਕੋ ਹੀ ਇਹਨਾਂ ਦਾ, ਵਲ ਫਰੂਤਾ ਦਾ ਹੀ ਆ, ਤੇ ਇਹ ਬਲੂ ਦੇ ਵਿੱਚ ਹੈ ਤੇ ਇਹ ਹੈਗੀ ਆ ਥੋੜੀ ਜਿਹੀ ਮਤਲਬ ਵੀ ਰੈੱਡ ਦੇ ਵਿੱਚ ਹੈ। ਕੋਈ ਇਹਨਾਂ 'ਚ ਮਾੜਾ ਮੋਟਾ ਫਰਕ ਹੋਊਗਾ, ਪਰ ਇਹ ਹੈਗੀ ਆ ਪੋਲਪਾ ਫੀਨਾ, ਛੋਟੇ ਟਮਾਟਰਾਂ ਦੀ ਆ। ਇਹ ਹੈਗਾ ਥੋੜਾ ਜਿਹਾ ਟਮਾਟਰ ਵੱਡਾ ਹੋਊਗਾ ਇਹਦਾ, ਇਹ ਜ਼ਿਆਦਾ ਬੈਸਟ ਹੋਊਗੀ। ਤੇ ਆਪਾਂ ਨੂੰ ਆਪਣੇ ਕੰਮ ਦੇ ਵਿੱਚ ਹਰ ਟਾਈਮ ਉਹਨੂੰ ਇੰਪਰੂਵ ਕਰਨ ਵਾਸਤੇ ਵੱਖ-ਵੱਖ ਤਰੀਕੇ ਦੇ ਆਪਾਂ ਨੂੰ ਜਿਹੜੇ ਪ੍ਰੈਕਟੀਕਲ ਉਹ ਕਰਨੇ ਚਾਹੀਦੇ ਆ ਆਪਣੇ ਸਮਾਨ ਨੂੰ, ਪ੍ਰੋਡਕਟ ਨੂੰ ਹੋਰ ਜ਼ਿਆਦਾ ਵਧੀਆ ਕਰਨ ਵਾਸਤੇ। ਇੱਕ ਆਪਾਂ ਨੇ ਆਹ ਵਾਲੇ ਦਿੱਤੇ ਚੌਲ ਸੁਪਰੀਆਂ ਵਾਸਤੇ, ਤੇ ਅਰਬੋਰੀਓ ਚੌਲ ਦੀਆਂ ਸੁਪਰੀਆਂ ਜ਼ਿਆਦਾ ਵਧੀਆ ਬਣਦੀਆਂ ਨੇ। ਆਪਾਂ ਲੈ ਲਏ ਵਾਲੇ ਇੱਕ ਪੈਕਟ ਪੰਜ ਕਿਲੋ, ਦਸ ਕਿਲੋ ਤੇ ਦਸ ਕਿਲੋ ਆ ਹੋ ਗਿਆ, ਵੀਹ ਕਿਲੋ ਚੌਲ ਲਵਾਂਗੇ। ਮੈਨੂੰ ਗੱਡੀ ਦੇ ਟਾਇਰ 'ਚ ਹਵਾ ਵੀ ਘੱਟ ਲੱਗਦੀ ਹੈ ਮਿੱਤਰੋ, ਦੇਖੋ ਟਾਇਰ ਦਬਿਆ ਹੋਇਆ, ਪਰ ਜੇ ਗੱਡੀ ਦੱਸਦੀ ਹੁੰਦੀ ਆ। ਹੁਣ ਆਪਾਂ ਚੈੱਕ ਕਰਦੇ ਹਾਂ ਗੱਡੀ ਦੱਸਦੀ ਆ, ਟਾਇਰ 'ਚ ਹਵਾ ਤਾਂ ਘੱਟ ਜ਼ਰੂਰ ਹੈਗੀ ਆ। ਇਨਵੋਲਤੂਰਾ ਇਹ ਸਤਾਤੋ ਵੋਲਤੂਰਾ, ਆ ਦੇਖੋ ਦੱਸਦੀ ਆ ਵੀ ਚਾਰ ਟਾਇਰ ਹਰੇ ਆ, ਮਤਲਬ ਵੀ ਐ ਟਾਇਰ ਚਾਰੇ ਓਕੇ ਆ। ਹੁਣ ਆਪਾਂ ਲੰਚ ਕਰਦੇ ਆ। ਛੋਲੇ ਦੀ ਤਰੀ ਆਪਣੀ ਰੈਡੀ ਹੋ ਗਈ ਆ ਤੇ ਨਾਲ ਦਹੀਂ ਦੇ ਵਿੱਚ ਬੂੰਦੀ ਪਾਈ ਵੀ ਆ, ਬਰਾਊਨ ਰਾਈਸ ਨਾਲ ਦੋ ਰੋਟੀਆਂ। ਗੱਲਬਾਤ ਮਿੱਤਰੋ ਐਨ ਸਿਰਾ ਦੇਖੋ ਇਧਰੋਂ। ਤੈਨੂੰ ਭੁੱਖ ਲੱਗੀ ਪੈਂਤੀ? ਰੋਟੀ ਟਾਈਮ ਪੈਂਤੀ ਵਾਲੀ ਬਹਿ ਜਾਂਦੀ ਹੈ ਦੇਖਣ ਵਾਸਤੇ ਨਾ, ਵੀ ਮੈਨੂੰ ਕੁਝ ਪਾ ਦਿਓ ਹਨਾ ਪੈਂਤੀ। ਗੁਰਸ਼ਾਨਪ੍ਰੀਤ ਸਿੰਘ ਆ ਗਿਆ ਆਪਣਾ।
ਹਾਂਜੀ, ਉਹ ਹੁਣ ਆਏ ਬੱਸ ਚ ਉਤਰੇ ਆ।
ਆ ਤੈਂ ਵੀ ਚੱਕ ਲਈ ਢੀਰੀ ਖੇਲਣ ਵਾਸਤੇ
ਫਿਰ ਹੁਣ ਆਪ ਬਾਹਰ ਸੀਗਾ ਜੀ, ਮੈਂ ਕਿਹਾ ਚੱਲ ਖੇਡੀ ਜਾਂਦੇ ਆ।
ਹੈ ਪੈਂਤੀ, ਤੂੰ ਬਾਹਰ ਆ ਗਈ?
ਉਹ ਆ ਗਿਆ, ਉਹ ਆਉਂਦਾ ਜੀ ਫਿਰ।
ਕਿਤੇ ਗੁਰਸ਼ਾਨ ਆ ਗਿਆ? ਗੁਰਸ਼ਾਨ ਬੱਸ ਚੜ੍ਹ ਕੇ ਮਿੱਤਰੋ ਆ ਗਿਆ, ਉਹ ਤਾਂ ਪਹੁੰਚ ਗਿਆ ਗੁਰਸ਼ਾਨ ਵੀਰ ਆਪਣਾ। ਉਹ ਆਉਂਦਾ ਕਿੱਡਾ ਵੱਡਾ ਕੋਟ ਚੱਕੀ ਆਉਂਦਾ, ਤੇਰਾ ਭਲਾ ਹੋ ਜਾਵੇ। ਦੇਖੋ ਇਧਰੋਂ ਦੂਹੋ ਦੂ ਕਰਦਾ ਆ ਰਿਹਾ ਸ਼ਾਨੇ ਓਏ। ਹੈ ਪੈਂਤੀ, ਇਹ ਪੈਂਤੀ, ਸ਼ਾਨਵੀਰ ਆ ਗਿਆ। ਪੈਂਤੀ, ਸ਼ਾਨਵੀਰ ਆ ਗਿਆ।
ਉਹ ਆ ਗਿਆ।
ਹੈ ਪੈਂਤੀ, ਸ਼ਾਨਵੀਰ ਆ ਗਿਆ, ਸ਼ਾਨਵੀਰ ਆ ਗਿਆ। ਹੂੰ ਆ ਜਾ ਵੀ, ਆ ਜਾ ਵੀ, ਆ ਜਾ ਵੀ, ਪਾਪਾ ਦੀ ਪੁੱਤਰੀ ਆ ਗਈ। ਪਾਪਾ ਜਿਉਂਦਾ ਬਾਜ਼ਾ ਰਹਿ, ਰੱਬ ਤੈਨੂੰ ਵੱਧ ਵੱਧ ਪੜਾਈਆਂ ਦੇਵੇ, ਇੱਕ ਪਾਰੀ ਪਾਪਾ ਨੂੰ ਦੇਵੇ।
ਸਤਿ ਸ਼੍ਰੀ ਅਕਾਲ।
ਐਡਾ ਮੋਟਾ ਕੋਟ ਪਾ ਕੇ ਜਾਣਾ ਸਕੂਲ ਨੂੰ ਤੂੰ?
ਸਵੇਰੇ ਤਾਂ ਜੀ ਬਹੁਤ ਠੰਡ ਸੀਗੀ।
ਹੈ ਉਹੀ ਤਾਂ ਵਜਨ ਬਹੁਤ ਹੋਏ ਹੈ। ਹੈ ਬੇਨਤੀ, ਬਸ ਆ ਗਿਆ ਹੁਣ ਸ਼ਾਨ ਤੇਰੇ ਕੋਲ। ਇਹ ਵੀ ਇਹ ਵੀ ਤੇਰੇ ਆਏ ਤੇ ਸੌਂਗਾ ਕੁਛ ਨਾ, ਇਹ ਵੀ ਸੁੱਤਾ ਨਹੀਂ ਸਵੇਰ ਦਾ।
ਅੰਦਰ ਲੈ ਜਾ ਤੂੰ।
ਬਸ ਜਿੱਦਾਂ ਉੱਠੇ ਸਵੇਰ ਦਾ ਬਸ ਇਹ ਇਹ ਦੜਮ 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 ਕਰਦਾ ਫਿਰਦਾ। ਹੁਣ ਮਤਲਬ ਗੁਰਸ਼ਾਨ ਵੀ ਨੇ ਇੱਥੇ ਪੈ ਕੇ ਟੀਵੀ ਦੇਖਣਾ ਤੇ ਪੈਂਥਸ ਨੂੰ ਨਾਲ ਗੁਰਸ਼ਾਨ ਦੇ ਇੱਥੇ ਹੀ ਪੈ ਜਾਣਾ ਇਹਦੇ ਨਾਲ।
ਪਾਣੀ ਦੇ ਪਾਣੀ ਦੋ ਪਾਣੀ।
ਪਾਣੀ ਪਾਣੀ ਪਾਣੀ, ਫਿਰ ਵੀ ਪਾਣੀ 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 ਹੈ।
ਹੂੰ
ਲੱਗਦਾ ਤਾਂ ਚਾਰ ਵੱਜ ਗਏ ਹੈ ਜੀ।
ਸਹੀ ਗੱਲ ਹੈ। ਟਾਈਮ ਦੇ ਕਿਤਨਾ ਦੋ ਸੌ ਕਿੰਨਾ ਹੋ ਗਿਆ ਟਾਈਮ? ਚਾਰ ਵੱਜਣ ਦੇ ਵਿੱਚ ਦਸ ਮਿੰਟ ਰਹਿ ਗਏ। ਗੁਰਸ਼ਾਨ ਹੁਣ ਸਕੂਲ ਤੋਂ ਆਇਆ। ਇੰਨਾ ਟਾਈਮ ਕਿੱਥੇ ਗਿਆ? ਛੁੱਟੀ ਢਾਈ ਵਜੇ ਤੈਨੂੰ ਹੋਈ ਵੀ ਹੋਏ,
ਛੁੱਟੀ ਢਾਈ ਵਜੇ, ਟ੍ਰੇਨ ਉੱਥੇ ਅੱਧਾ ਅੱਧਾ ਘੰਟਾ ਖੜੀ ਰਹੀ, ਤੁਰੀ ਨਹੀਂ।
ਫਿਰ ਵੀ ਟਾਈਮ ਹੈ ਘਰ ਆਉਣਾ ਪੁੱਤ। ਛੁੱਟੀ ਦੇ ਇੱਕ ਘੰਟੇ ਵਿੱਚ ਘਰ ਚਾਹੀਦਾ ਤੂੰ।
ਅੜਤਾਲੀ ਪਰ ਬੱਸ ਆਉਣੀ ਦੀ, ਚੁਰੰਜਾ ਪਰ ਉੱਥੇ ਲੈ ਕੇ ਆਇਆ ਉਹ, ਚੁਰੰਜਾ ਪਰ ਲੈ ਕੇ ਆਇਆ, ਅਠਵੰਜਾ ਪਰ ਤੋਰੀ ਆ।
ਹਾਂ ਹਾਂ,
ਫਿਰ ਦੋ ਫਰਮਾਤੇ ਕਰੇ ਆ, ਉਹਦੇ ਵਿੱਚ ਉਹਨੇ ਦਸ ਮਿੰਟ ਲਾ ਦੇ।
ਉਹ ਕਹਿਣਾ ਕਿ ਮਾੜੀ ਹਿੰਮਤ ਮਾਰੋ ਡਰਾਈਵਰ ਸਾਹਿਬ, ਏਦਾਂ ਕਾਹਦੇ ਕਰਦੇ ਕਿ ਉਹਨੂੰ ਭੁੱਖ ਲੱਗੀ ਵੀ ਆ,
ਊ ਊ ਬਾਈ ਬਾਈ ਤੇਈ ਮਿੰਟ ਚ ਉਰੇ ਆ ਜਾਂਦੇ ਆ।
ਤਾਂ ਹੀ ਲੇਟ ਹੋ ਗਿਆ ਨਾ।
ਹੂੰ ਬੱਸ ਵੀ ਨਹੀਂ ਆਈ ਉੱਥੇ ਫਿਰ।
ਹਾਂਜੀ,
ਹੂੰ
ਜੇ ਟ੍ਰੇਨ ਟਾਈਮ ਨਾਲ ਮਿਲ ਜਵੇ ਤੇ ਅੱਗੇ ਉਹ ਬੱਸ ਟਾਈਮ ਨਾਲ ਮਿਲ ਜਵੇ, ਫਿਰ ਛੇਤੀ ਆ ਜਾਂਦਾ।
ਹਾਂ,
ਜਦੋਂ ਦੋਨੋਂ ਹੀ ਲੇਟ।
ਟ੍ਰੇਨ 'ਚ ਤਾਂ ਟ੍ਰੇਨ ਔਰ ਬੱਸ 'ਚ ਬਹਿਣ ਦੀ ਵੀ ਜਗ੍ਹਾ ਨਹੀਂ ਹੈ, ਖੜ ਕੇ ਹੀ ਆਉਣੇ।
ਭੀੜ ਜ਼ਿਆਦਾ ਹੁੰਦੀ ਹੈ,
ਛੁੱਟੀ ਦਾ ਟਾਈਮ ਹੋ ਜਾਂਦਾ ਨੇ।
ਅੱਜ ਤਾਂ ਜ਼ਿਆਦਾ ਅੱਜ ਤਾਂ
ਛੁੱਟੀ ਟਾਈਮ ਹੋ ਜਾਂਦਾ, ਪਰ ਵੀ ਚਾਰ ਵਜੇ, ਚਾਰ ਵਜੇ ਟਾਈਮ ਬਹੁਤ ਹੋ ਜਾਂਦਾ ਹੈ, ਹਨਾ ਪੈਂਤੀ? ਪੈਂਤੀ ਕਹਿੰਦੇ ਨਹੀਂ, ਮਾੜਾ ਮੋਟਾ ਕੁਝ ਵੀ ਨਹੀਂ ਕਹਿੰਦਾ ਹੈਗਾ ਵੀ ਕਹਿ ਵੀ ਟਾਈਮ ਹੋ ਗਿਆ, ਕਹਿ ਮੈਂ ਸੌਣ ਤੇ ਬੈਠਾ ਹੁੰਨੇ ਹੈ, ਕਹਿ ਮੈਂ ਸੌਣਾ ਹੁੰਦਾ ਸ਼ਾਨ, ਕਿ ਸ਼ਾਨ ਵੀਰ ਮੈਂ ਸੌਣਾ ਹੁੰਦਾ ਮੈਂ। ਖੜਬੂ ਖੜਬੂ ਧਾਗਾ ਚੱਬੀ ਜਾਂਦਾ, ਧਾਗਾ ਚੱਬ ਚੱਬ ਕਿੱਦਾਂ ਕਰਤਾ ਦੇਖੋ ਇਹਨੇ।
ਪਾਣੀ ਵਾਲੀ ਬੋਤਲ ਹੀ ਮੁੱਕ ਗਈ ਮੇਰੀ ਤਾਂ।
ਕਾਤੇ
ਪੀ ਲਿਆ ਸਾਰਾ ਹੀ।
ਉਹ ਮੁਖੜੇ ਮੁਖੜੇ ਦੇ ਪਾਣੀ ਤੈਨੂੰ ਪੀਣ ਵਾ
ਉਹ ਫਿਰ ਪਿਆਸ ਬਹੁਤ ਲੱਗੀ ਗਈ ਸਾਰੇ ਰਸਤੇ।
ਪਾਣੀ ਤੈਨੂੰ ਪੀਣ ਵਾਲੇ ਦਿੰਦੇ ਭੇਜਦੇ ਆ ਵੀ ਪਾਣੀ ਪੀ ਮੈਨੂੰ, ਹੈਨਾ ਬੇਨਤੀ। ਦੇਖੋ ਆਹ ਬੋਲ ਵਾਲੇ ਪਾਸੇ ਘੱਟ ਖੇਡਦਾ ਇਹ, ਇਹ ਆਹ ਪਾਸੇ ਵੱਧ ਖੇਡਦਾ ਧਾਗੇ ਪਾਸੇ। ਆ ਬੇਨਤੀ ਇਸ ਮੈਂ ਤੈਨੂੰ ਆ ਜਾ, ਆ ਦੇਖ ਆ ਇੱਧਰ ਵੱਧ ਖੇਡੂ, ਇੱਧਰ ਨਹੀਂ ਛੱਡ ਦੇ, ਇਹ ਦਬਲੇ ਨੂੰ ਛੱਡ ਦੇ, ਛੱਡ ਦੇ, ਛੱਡ ਦੇ। ਇਹ ਅਸੀਂ ਨੌ ਸੈਵਨ ਨੇ, ਇਹ ਅਸੀਂ ਨੌ ਸੈਵਨ ਨੇ। ਇਹ ਹੋ ਗਈ ਉਧਰ। ਆਪਾਂ ਚੱਲਦੇ ਮਿੱਤਰੋ ਸਮਾਨ ਲੈਣ ਵਾਸਤੇ ਐਰੋਸਪੇਨ ਮਾਰਕੀਟ ਤੋਂ ਆਪਣੇ ਕਬਾਬ ਦਾ, ਤੇ ਪੁੱਛਦੇ ਹਾਂ ਬੱਚਿਆਂ ਨੂੰ ਇਹਨਾਂ ਨੇ ਕੁਝ ਖਾਣਾ ਪੀਣਾ ਹੈ, ਕੋਈ ਚੀਜ਼ ਮੰਗਾਉਣੀ ਆ। ਬੱਚੋ ਕੋਈ ਚੀਜ਼ ਲੈਣੀ ਹੈ, ਕੋਈ ਮੰਗਾਉਣਾ ਕੁਝ ਖਾਣ ਵਾਸਤੇ?
ਗੁਰਸ਼ਾਨ ਵੀਰ, ਹਾਂਜੀ।
ਗੁਰਸ਼ਾਨ ਵੀਰ
ਖਾਣਾ ਖਾਣਾ ਜ਼ਰੂਰ ਜ਼ਰੂਰ।
ਹੈ ਜ਼ਰੂਰ ਖਾਣਾ ਹੈ, ਇਹ ਭੱਜੇ ਹੀ ਫਿਰਦੇ ਨੇ ਖਾਣ ਪੀਣ ਵਾਲੇ ਮਾਮਲੇ ਵਿੱਚ। ਕੀ ਖਾਣਾ?
ਕੁਛ ਮਿੱਠਾ।
ਕੁਛ ਹਾਂਜੀ, ਕੇਕ ਜਿਹਾ ਲਿਆ ਦਿਓ ਜੀ ਕੋਈ।
ਕੇਕ ਲੈ ਕੇ ਆਵਾਂ?
ਪੈਨ ਕੇਕ, ਹਾਂਜੀ।
ਠੀਕ ਹੋ ਗਿਆ। ਬਾਕੀ ਹੋਰ ਵੀ ਕੋਈ ਘਰ ਦਾ ਸਮਾਨ ਚਾਹੀਦਾ ਮੈਨੂੰ ਮੈਸੇਜ ਕਰ, ਠੀਕ ਕਰ ਦਿਓ, ਠੀਕ ਹੈ?
ਉਹ
ਹਾਂਜੀ, ਕੋਈ
ਕਿਉਂਕਿ ਜਿਹੜਾ ਸਮਾਨ ਆਪਣਾ ਸ਼ੌਪ ਦਾ ਉਹ ਤਾਂ ਲਿਖਿਆ ਵਾ ਸਾਰਾ ਜਿਹੜਾ ਚਾਹੀਦਾ ਹੈ, ਬਈ ਘਰ ਦਾ ਸਮਾਨ ਲਿਖਿਆ ਵਾ ਨਹੀਂ ਹੁੰਦਾ।
ਕਰ ਦਾਂਗੇ।
ਘਰ ਦਾ ਸਮਾਨ ਤੈਨੂੰ ਪਤਾ ਜਿਹੜਾ ਫੋਨ ਆ ਬਾਅਦ ਚ ਆਉਂਦੀ ਸੀ ਕਾਲ ਮੇਰੀ ਜਾਂ ਮੈਸੇਜ ਆਉਂਦਾ ਵੀ ਹਾਂ ਆਹ ਚੀਜ਼ ਲਿਆ ਬਈ। ਤੇ ਇਹਦੀ ਖੁਰਾਕ ਪੈਂਥਰ ਸੀ ਹੁੰਦੀ ਆਪਣੇ ਦੀ,
ਹਾਂ ਹਾਂਜੀ, ਇਹਦੀ ਵੀ ਲਿਆ ਦਿਓ ਜੀ।
ਇਹਦੀ ਲਿਆ ਦਿਓ, ਇਹ ਨਾਲੇ ਰਹਿੰਦਾ ਕਦੇ ਇਹਦੀ ਕਦੇ ਇਹਦੀ ਦੂਈ ਖੁਰਾਕ ਮੁੱਕ ਜਾਂਦੀ, ਕਦੇ ਦੂਈ ਖੁਰਾਕ ਮੁੱਕ ਜਾਂਦੀ। ਸਾਡੀ ਪੈਂਤੀ ਨਾ ਪੈਂਤੀ ਹੈ ਨਾ ਬਈ। ਚੰਗਾ ਬਈ, ਚੰਗਾ ਬਾਈ ਪੈਂਤੀ ਹੈਲਪ ਉਹ ਗੱਲ ਬਾਤੀ ਚਿੰਕਵੇ ਬਾਤੀ ਚਿੰਕਵੇ ਬਾਤੀ ਚਿੰਕਵੇ ਪੈਂਤੀ ਬਾਤੀ ਦੰਦੀ ਨਹੀਂ ਵੱਢਣੀ, ਦੰਦੀ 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 ਨਹੀਂ ਵੱਢਣੀ ਪੈਂਤੀ ਦੇ।
ਬਹੁਤ ਦੁਖੀ ਕਰਦਾ।
ਕਿਹੜੇ ਕੰਮ ਲੱਗਿਆ ਤੂੰ, ਕਿਹੜੇ ਕੰਮੀ ਲੱਗਿਆ ਤੂੰ? ਲੈ ਦੇਖ ਕਿਵੇਂ ਦੰਦੀ ਵੱਢ ਤੇ ਕਿੱਥੇ ਚੀਜ਼ ਲੱਗੀ।
ਦੰਦੀਆਂ ਇਹਦਾ ਉਹ ਹੁੰਦਾ ਜੀ, ਦੰਦੀਆਂ ਵੱਢ ਕੇ ਬਸ ਇਹ ਥੋੜਾ ਜਿਹਾ ਕਰਨਾ, ਫਿਰ ਆਪੇ ਹਟ ਜਾਂਦਾ ਜੀ ਦੋ ਮਿੰਟ।
ਮੈਨੂੰ ਬਹੁਤ ਪਿਆਰ ਕਰ ਲੈ, ਸ਼ਾਹ ਨੂੰ ਕਰ ਪਿਆਰ ਹੁਣ ਤੂੰ, ਸ਼ਾਹ ਦੇ ਵੱਢ ਦੰਦੀ ਆ
ਲੈ ਕਾਹਦੇ ਵੱਡ।
ਗੁਰਸ਼ਾਨ ਦੇ ਨਹੀਂ ਵੱਢਦਾ ਇਕੱਲੇ ਦੇ ਜੀ ਇਹ, ਗੁਰਸ਼ਾਨ ਇਕੱਲੇ ਦੇ ਨਹੀਂ ਵੱਢਦਾ ਦੰਦੀਆਂ।
ਹੈ। ਸਹੀ ਗੱਲ ਹੈ, ਗੁਰਸ਼ਾਨ ਇਹ ਵੀ ਚੱਕ ਵੀ ਲੈਂਦਾ ਪਰ ਫੇਰ ਕੁਛ ਕਹਿੰਦਾ ਸ਼ਾਹ ਨੂੰ। ਦੋਨੇ ਹੱਥ ਐਂ ਕਰਦਾ, ਦੋਨੇ ਹੱਥਾਂ ਦੇ ਨਾਲ ਦੇਖ ਲਾ। ਚੰਗਾ ਮੈਂ ਫਿਰ ਐ ਸਮਾਨ ਲਈ, ਠੀਕ ਹੈ?
ਠੀਕ ਹੈ ਜੀ ਫਿਰ।
ਯਾਦ ਨਾਲ ਮੈਨੂੰ ਲਿਸਟ ਸੈਂਡ ਕਰੀ ਮਤਲਬ, ਠੀਕ ਹੈ?
ਓਕੇ ਜੀ, ਓਕੇ।
ਓਕੇ ਪੁੱਤਰੀ, ਹੁਣ ਤੂੰ ਵੀ ਘਰੇ ਰੈਸਟ ਕਰ, ਠੀਕ ਹੈ? ਸਵੇਰੇ ਗਏ ਵੇ ਹੋ। ਅੱਜ ਆਪਾਂ ਨੇ ਆਹ ਵਾਲਾ ਸਮਾਨ ਲੱਤਾ ਹੈ, ਜਿਹਦੇ ਵਿੱਚ ਆਪਣੇ ਆਂਡੇ ਨੇ, ਦੁੱਧ ਆਪਣੇ ਘਰ ਵਾਸਤੇ ਹੋ ਗਿਆ, ਬਜ਼ੀਲੀਕੋ, ਰੂਕੋਲਾ ਤੇ ਯੋਗਰਟ ਤੋਂ ਕਬਾਬ ਲਈ ਹੋ ਗਿਆ, ਤੇ ਲੱਤੀ ਆਪਣੀ ਸਪਰੇ ਆਪਣੀ ਸ਼ੀਸ਼ੀ ਸਾਫ਼ ਕਰਨ ਵਾਲੀ। ਹੁਣ ਆਪਾਂ ਚੱਕਦੇ ਹਾਂ ਆਪਣੇ ਪੈਂਥਰ ਦੀ ਖੁਰਾਕ। ਆਹ ਖਾਂਦਾ ਹੁੰਦਾ, ਬਹੁਤ ਖੁਸ਼ ਹੋ ਗਿਆ ਉਹ। ਆਪਾਂ ਨੇ ਸਾਰੀਆਂ ਟਰਾਈ ਕਰ ਲਈਆਂ ਤੇ ਉਹਨੂੰ ਆਹ ਵਾਲੀ ਪਸੰਦ ਲੱਗੀ ਗਲੀ, ਇਹਨੂੰ ਬਹੁਤ ਖੁਸ਼ ਹੋ ਕੇ ਖਾਂਦਾ ਉਹ। ਇੱਧਰ ਪਏ ਨੇ ਸਾਰੇ ਕੇਕ ਜਿਹੜੇ ਗੁਰਸ਼ਾਨ ਵੀਰ ਨੇ ਮੰਗਾਏ ਆ, ਤੇ ਆਹ ਵਾਲਾ ਕੇਕ ਆਪਾਂ ਲੈ ਕੇ ਜਾਵਾਂਗੇ, ਜਿਹਦੇ ਵਿੱਚ ਥੋੜਾ ਮਿੱਠਾ ਘੱਟ ਹੁੰਦਾ, ਕੋਈ ਚਾਕਲੇਟ ਨਹੀਂ, ਕੁਝ ਨਹੀਂ ਹੁੰਦਾ, ਸਿਰਫ ਕੱਲਾ ਮਾੜਾ ਜਿਹਾ ਚਾਕਲੇਟ ਪਾਊਡਰ ਪਾਇਆ ਹੁੰਦਾ ਕੱਲਾ। ਇੱਕ ਲਵਾਂਗੇ ਡੱਬਾ ਆਪਣਾ ਵੇ ਪ੍ਰੋਟੀਨ ਦਾ। ਟਾਈਮ ਪੌਣੇ ਪੰਜ ਹੋ ਗਏ ਆ ਤੇ ਰੋਡ ਤੇ ਲੱਗਿਆ ਹੋਇਆ ਜਾਮ। ਇਹ ਰੋਮ ਤੋਂ ਲੋਕ ਸਾਰੇ ਆ ਰਹੇ ਆ ਵਾਪਸ, ਕੰਮਾਂ ਕਾਰਾਂ ਵਾਲੇ ਆ। ਸਵੇਰ ਟਾਈਮ ਰੋਮ ਨੂੰ ਜਾਣ ਲੱਗੇ, ਸੈਂਟਰ ਵੱਲ ਨੂੰ ਭੀੜ ਹੁੰਦੀ ਆ ਤੇ ਸ਼ਾਮ ਟਾਈਮ ਰੋਮ ਤੋਂ ਬਾਹਰ ਵਾਲੇ ਪਾਸੇ ਨੂੰ ਟ੍ਰੈਫਿਕ ਲੱਗੀ ਹੁੰਦੀ ਹੈ ਇਦਾਂ ਹੀ। ਲਓ ਬਈ, ਸਾਰਿਆਂ ਵਾਸਤੇ ਕੁਝ ਨਾ ਕੁਝ ਲਿਆਂਦਾ, ਸਾਰੇ ਟੱਬਰ ਵਾਸਤੇ।
ਅੱਛਾ, ਵਧੀਆ ਕੀਤਾ, ਸਹੀ ਕੀਤਾ ਜੀ।
ਸ਼ਾਨ ਵੀ ਸੌਂ ਗਈ ਆਪਣੀ?
ਹਾਂਜੀ, ਬਸ ਐਵੇਂ ਹੀ ਹੈ।
ਚੱਲ ਸੌ ਜਾਣ ਦੇ, ਸੌ ਜਾਣ ਦੇ, ਲੇਟ ਹੋਇਆ ਵਿਚਾਰਾ। ਹੁਣ ਟਾਈਮ ਸੱਤ ਵੱਜ ਗਿਆ ਤੇ ਸ਼ਾਪ ਤੇ ਪਹੁੰਚ ਗਏ ਆਪਾਂ ਤੇ ਆਪਾਂ ਨੇ ਆਪਣਾ ਕੰਮ ਕਾਰ ਸਟਾਰਟ ਕਰਤਾ। ਦੇਖਦੇ ਹਾਂ ਕਿੱਥੇ ਦਾ ਗੱਲਬਾਤ ਪਹੁੰਚੀ ਇਹਨਾਂ ਦੇ ਕਾਰੋਬਾਰ ਦੀ। ਕਿੱਦਾਂ ਸ਼ਮਾ, ਲਾਤਾ ਕਬਾਬ ਨਵਾਂ?
ਠੀਕ ਠਾਕ ਜੀ, ਵਧੀਆ। ਹਾਂਜੀ।
ਠੀਕ ਹੋ ਗਿਆ। ਲੈ ਮਿੱਤਰੋ, ਕਬਾਬ ਆਪਾਂ ਨਵਾਂ ਲਾਤਾ, ਵੀਹ ਕਿਲੋ ਦਾ ਕਬਾਬ ਲਾਤਾ ਤੇ ਆਰਡਰ ਆਪਣੇ ਜਾ ਰਹੇ ਨੇ।
ਹਾਂਜੀ।
ਦੇਖੋ ਆਰਡਰ ਆਪਣੇ ਜਾ ਰਹੇ ਨੇ ਸਾਡੇ, ਹਲੇ ਪੰਜ ਮਿੰਟ ਰਹਿੰਦੇ ਹਲੇ ਸਾਡੇ ਪੌਣੀ ਜਿਹੜੇ ਫਤੂਰੀ ਨੂੰ ਡਿਲੀਵਰੀ ਮੈਨ ਉਹ ਹਲੇ ਹਲੇ ਪਹੁੰਚੇ ਨਹੀਂ ਹੈਗੇ। ਸਾਰਾ ਕੁਝ ਡਨ ਹੈ। ਹਰਮਨ ਨੇ ਪੀਸੇ ਬੇਲੇ ਹੋਏ ਆ ਆਪਣੇ, ਬਸ ਵੀ ਡੱਬੇ ਖੋਲੇ ਹੋਏ ਆ ਵੀ ਜਦੋਂ ਬੰਦੇ ਆ ਗਏ ਬਸ ਮਿੰਟੋ ਮਿੰਟੀ ਬਣਾ ਕੇ ਭੇਜ ਦੇਣੇ ਆਪਣੇ ਬਸ। ਕਿਉਂਕਿ ਟਾਈਮ ਦੇਖੋ ਵੀ ਪੂਰੇ ਸੱਤ ਵਜੇ ਟਾਈਮ ਦੇਖੋ, ਸੱਤ ਵਜੇ ਸੱਤ ਵੱਜ ਕੇ ਪੰਜ ਮਿੰਟ ਤੇ ਆਪਾਂ ਨੇ ਆਰਡਰ ਪਹੁੰਚਾਉਣੇ। ਦੋ ਆਰਡਰ ਆਪਣੇ ਜਿਹੜੇ ਮੰਨ ਲਾ ਸੁਬੀ ਤੋਂ ਵਾਲੇ ਆ, ਬਸ ਸੁਬੀ ਤੋਂ ਹੁੰਦੇ ਵੀ ਪੇਨਾ ਪੋਸੀਬਿਲੇ ਵੀ ਹੁਣੇ ਭੇਜੋ, ਹੁਣੇ ਵਾਲੇ ਹੁੰਦੇ ਆ ਬਸ ਵੀ ਹੁਣੇ ਵਾਲੇ ਆਰਡਰ ਆ ਬਸ ਇਹ ਆਪਣੇ। ਇੱਧਰ ਕਬਾਬ ਦਾ ਆਰਡਰ ਹੁਣ ਟਾਈਮ ਹੁਣੇ ਆ, ਇਹ ਹੈਗਾ ਸਾਢੇ ਸੱਤ ਵਜੇ ਦਾ। ਲਓ ਰਿਕਾਰਡੋ ਪਹੁੰਚ ਗਿਆ ਆਪਣਾ। Ciao Riccardo, ti aspettavo, adesso facciamo tutte e due insieme, capito?
Insieme, vai.
Bravo Riccardo. Numero?
Due, no, tre.
Bravo. No, due, due. ਇਹ ਆਪਣਾ ਆਨਲਾਈਨ ਪੇਮੈਂਟ ਵਾਲਾ, ਇਹ ਤੋਂ ਮਤਲਬ ਵੀ ਆਪਾਂ ਸਿਰਫ ਇਕੱਲਾ ਫੋਨ ਦੇਣਾ ਤੇ ਆਨਲਾਈਨ ਪੇਮੈਂਟ ਇਹਦੀ ਹੋ ਜਾਣੀ ਹੈ। ਲੈ ਵੀ ਰਿਕਾਰਡੋ, ਉਹਨੂੰ ਆਪਾਂ ਕਰੇ ਆਨਲਾਈਨ ਪੇਮੈਂਟ, altro cash.
ਤਾਂ
Davinder Singh ਪਹੁੰਚ ਗਏ ਨੇ ਆਪਣੇ ਕੋਲ, ਹੁਮ ਆ ਗਏ। ਦਵਿੰਦਰ ਸਿੰਘ ਕਿੱਦਾਂ ਚੱਲਦਾ ਟੂਰਨਾਮੈਂਟ ਥੋੜਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟੂਰਨਾਮੈਂਟ ਵਧੀਆ ਫਿਰ
ਟੂਰਨਾਮੈਂਟ ਚੱਲ ਰਹੇ ਨੇ ਹੁਣ ਛੇ ਤਰੀਕ ਨੂੰ ਆ ਜੀ।
ਛੇ ਨੂੰ ਹੈ।
ਹਾਂਜੀ ਹਾਂਜੀ।
ਮਿੱਤਰੋ ਟਰੈਕਟਰ ਨਾਲ ਨਾ ਧੁੱਕੀ ਪੜਦਾ ਜਾਣਾ ਜਿੱਥੇ ਜਾਂਦਾ, ਪਤਾ ਨਹੀਂ ਠਾਲੀ ਪਿਆ, ਚੈਂਪੀਅਨ ਚੈਂਪੀਅਨ ਕਰਾਈ ਪਈ ਆ।
ਨਾਲੇ ਭਾਜੀ ਹਲੇ ਥੋੜਾ ਸਹੀ ਨਹੀਂ ਸੀਗਾ ਜੀ, ਪਹਿਲਾਂ ਸੀਜ਼ਨ ਲਾ ਕੇ ਖੜਾ ਤੋਂ ਬਾਅਦ ਸੀਜ਼ਨ ਆ ਗਿਆ ਜੀ ਤੇ ਪਹਿਲੇ ਹੀ ਮੇਲਾ ਲਾਈ ਫਸਟ ਤੇ ਟਰੈਕਟਰ ਸਹੀ ਨਹੀਂ ਸੀਗਾ ਜੀ, ਪਰ ਫਿਰ ਵੀ ਬੱਲੇ ਬੱਲੇ ਕਰਾਤੀ ਐਨ ਪੂਰੀ, ਸਾਰੇ ਕਹਿੰਦੇ ਕਹਿੰਦੇ ਵੀ।
ਹਾਂ ਬੱਲੇ ਬੱਲੇ ਥਾਪੜਾ ਨਾਲ ਆ ਆਪਣਾ।
ਹਾਂਜੀ ਹਾਂ, ਆਹ ਤਾਂ ਗੱਲ ਹੈ ਜੀ, ਸਹੀ ਗੱਲ ਆ।
ਲੈ ਵੀ ਚਾਹ ਪਲਾ ਘੁੱਟ ਵਧੀਆ ਜੀ,
ਐਕਸਪ੍ਰੈਸ ਹੀ ਲੂੰਗੋ ਕਿਹੜੀ ਪਨੀਰ।
ਕਾਫੀ ਲੂੰਗੋ ਥੋੜੀ ਹੈਵੀ ਹੈਵੀ ਹੋਵੇ। ਲਓ ਵੀ ਪੀਜ਼ਾ ਆਪਣਾ ਤਿਆਰ ਹੋ ਗਿਆ ਮਿੱਤਰੋ, ਆਰਡਰ ਆਪਣਾ ਡਨ ਹੈ। ਇਹ ਹੈਗਾ ਸ਼ਿਮਲਾ ਮਿਰਚਾਂ ਤੇ ਸਲਚੀਚੇ ਵਾਲਾ ਤੇ ਜ਼ੁਕੀਨੀ ਵਾਲਾ ਪੀਜ਼ਾ। ਬਸ ਆਨਲਾਈਨ ਪੇਮੈਂਟ। ਆਜੋ ਜੀ ਆਜੋ ਆਜੋ ਪੁੱਤਰ ਜੀ ਆਜੋ। ਹੈਂ ਟੌੜਾ ਰੰਗ ਪੱਗ ਬੰਨ ਕੇ ਆਏ ਤਾਂ ਸ਼ਾਨਵੀਰ ਬਾਈ।
ਆ ਗਏ।
ਰਾਤ ਨੂੰ ਗਿਆਰਾਂ ਵਜੇ ਪਾਪੜ ਖਾ ਰਹੇ ਹੋ ਪਾਪੜ? ਹੈਂ ਕੋਈ ਟਾਈਮ ਹੈ ਪਾਪੜ ਖਾਣ ਦਾ ਇਹ?
ਦੇ ਤੇ ਹੁਣ ਖਾਣੀ ਆ।
ਅੱਜ ਦਾ ਮਿੱਤਰੋ ਗੁਰਸ਼ਾਨ ਵੀਰ ਦਾ ਮੋਢਾ ਦੁਖ ਰਿਹਾ ਇੱਧਰ ਵਾਲਾ ਆ ਵੀ ਉੱਧਰ ਪਰਲੇ ਦੁਖਦਾ ਮੋਢਾ, ਦੋਏ ਮੋਢੇ ਗਿੱਚੀ ਦੁਖਦੀ ਆ।
ਦੋਏ ਦੁਖਦੇ ਆ, ਗਿੱਚੀ ਵੀ ਦੁਖਦੀ ਹੈ ਥੋੜੀ ਜਿਹੀ।
ਮੈਂ ਤਾਂ ਗਿੱਚੀ ਕੁੱਟੀ ਹੋਈ ਤੇਰੀ।
ਬੈਗ ਹੀ ਬਹੁਤ ਅਨਕੰਫਰਟੇਬਲ ਜਿਹਾ।
ਬੈਗ ਸਕੂਲ ਦੇ ਵਿੱਚ ਕਿਤਾਬਾਂ ਜ਼ਿਆਦਾ ਸੀ, ਕਲਾਸ ਵੱਧ ਲੱਗਣੀ ਤਾਂ ਹੀ ਲੇਟ ਹੋ ਗਿਆ ਥੋੜਾ ਜਿਹਾ।
ਹੂੰ ਹੂੰ
ਕੁਛ ਤੁਰ ਕੇ ਆਇਆ ਉੱਥੋਂ ਨਾ, ਫਿਰ ਮੋਢੇ ਬੋਤੇ ਨੂੰ ਕੋਈ ਨਹੀਂ ਘੁੱਟ ਦਿੰਦੇ ਹੁਣ ਮੈਂ ਚੱਲ।
ਉਸ ਖੜੇ ਹੀ ਰਹੇ ਨਾ ਟ੍ਰੇਨ 'ਚ ਵੀ, ਬੈਗ ਤਾਂ ਰੱਖੇ ਨਹੀਂ ਹੋਇਆ।
ਹੂੰ ਤਾਂ ਕਰਕੇ ਹੋ ਗਿਆ ਤਾਂ।
ਖੜੇ ਹੀ ਬਸ ਐਂ ਇੰਚ ਪਰੇ ਖੜੇ ਆ, ਐਂ ਵੀ ਨਹੀਂ ਚੱਲ ਸਕਦੇ, ਫਸੇ ਪਏ ਜਮਾਂ ਹੀ।
ਹਾਂ, ਅੱਜ ਆਪਾਂ ਡਿਨਰ ਕਰਨ ਵਾਸਤੇ ਆਏ ਸੀਗੇ ਆਪਣੇ ਗਾਂਧੀ ਥ੍ਰੀ ਰੈਸਟੋਰੈਂਟ ਦੇ ਵਿੱਚ, ਜਿਹੜਾ ਰੋਮ ਦੇ ਵਿੱਚ ਕੋਰਨੇਲੀਆ ਲੱਗੇ ਮਿੱਤਰੋ ਪੈਂਦਾ। ਤੇ ਮੈਂ ਤੁਹਾਨੂੰ ਮਿਲਾਉਣਾ ਬਾਈ ਉਹਨਾਂ ਨੂੰ, ਇਹਦੇ ਮਿਲੋ, ਇਹ ਆਪਣੇ ਸੋਨੀ ਵੀਰ ਹੋਣੇ ਨੇ, ਇਹ ਓਨਰ ਨੇ ਰੈਸਟੋਰੈਂਟ ਦੇ, ਤੇ ਖਾਣੇ ਪੀਣੇ ਬਾਈ ਲੰਬ ਕੱਢਦੇ ਹਨ।
ਸਤਿ ਸ਼੍ਰੀ Thank you.
ਸਹੀ ਗੱਲ ਹੈ, ਕੋਈ ਕੱਚ ਛੱਡੀ ਨਹੀਂ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ, ਅਸੀਂ ਕੰਮ ਛੱਡ ਕੇ ਫੋਨ ਕੀਤਾ ਸੀਗਾ ਬਾਈ ਤੁਹਾਡੇ ਕੋਲ ਅਸੀਂ ਆ ਰਹੇ ਹਾਂ, ਤੇ ਟਾਈਮ ਦੇਖੋ ਕਿੰਨਾ ਹੋ ਗਿਆ, ਪੌਣੇ ਬਾਰਾਂ ਹੋ ਗਏ, ਤੇ ਬਾਈ ਵੇਟ ਕਰ ਰਹੇ ਹਾਂ।
ਕੋਈ ਗੱਲ ਨਹੀਂ ਸਰ, ਘਰ ਤੁਹਾਡਾ।
ਯਾਰ ਨਹੀਂ ਸਹੀ ਗੱਲ ਹੈ, ਦਿਲੋਂ ਦਿਲੋਂ ਰਿਸਪੈਕਟ ਤੁਹਾਡੀ ਭਾਈ, ਸੱਚੀ ਗੱਲ ਹੈ।
ਨਹੀਂ, thank you.
ਪਰਮਾਤਮਾ ਦੀ ਕਿਰਪਾ ਦੇ ਨਾਲ ਮਿੱਤਰੋ ਬੜੇ ਚੰਗੇ ਭਰਾ ਮਿਲੇ ਆਪਾਂ ਨੂੰ, ਤੇ ਬੜਾ ਘੈਂਟ ਖਾਣਾ ਪਾਣੀ ਬਣਾਉਂਦੇ ਆ। ਕਿੱਦਾਂ ਲੱਗੇ ਖਾਣਾ?
ਬਹੁਤ ਟੇਸਟੀ ਸੀਗਾ ਜੀ, ਬਹੁਤ ਵਧੀਆ ਸੀਗਾ।
ਝੂਠ ਤਾਂ ਨਹੀਂ ਬੋਲਦੀ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ।
ਗੁੱਸਾ ਕਿੱਦਾਂ ਲੱਗਿਆ ਬੇਟੇ?
ਅੱਤ ਹੋ ਗਈ।
ਹੱਥ ਹੋ ਗਈ। ਲਿਆਓ ਜੀ, ਆਪਾਂ ਨੇ ਹੁਣ ਆਰਡਰ ਕੀਤੇ ਨੇ ਗੁਲਾਬ ਜਾਮਣਾ, ਤੇ ਇੱਧਰ ਕੀ ਹੈ ਬਾਈ ਇਹ?
ਮੈਂਗੋ ਕੁਲਫੀ।
ਮੈਂਗੋ ਕੁਲਫੀ, ਇਹ ਗੁਰਸ਼ਾਨ ਵੀਰ ਦੀ ਆ। ਇਹ ਸਾਨੂੰ ਤਿੰਨ ਦੇ ਦੇ ਵੀ, ਇੱਕ ਮੇਰੀ, ਇੱਕ ਗੁਰਸ਼ਾਨ ਦੀ, ਇੱਕ ਸਿਮਰ ਦੀ। ਲਓ ਜੀ,
Thank you ਜੀ।
ਸਰਵਿਸ ਵੀ ਅਸੀਂ ਆਪੇ ਕਰੀ ਜਾਣੀ, ਠੀਕ ਹੈ। ਲੈ ਵੀ ਸ਼ਾਨ ਸੇ। ਰਾਤ ਦੇ ਬਾਰਾਂ ਵਜੇ ਰੋਡ ਦੇਖੋ ਮਿੱਤਰੋ, ਬਿਲਕੁਲ ਐਨ ਸ਼ਾਂਤ ਪਏ ਆ। ਇੱਕ ਗੱਡੀ ਜਾਂਦੀ ਆ ਸਾਹਮਣੇ ਸਾਡੇ, ਹੁਣ ਤੱਕ ਮੈਨੂੰ ਰੋਡ ਦੇ ਉੱਤੇ ਹੋਰ ਕੋਈ ਗੱਡੀ ਨਹੀਂ ਦਿਖੀ ਹੈਗੀ। ਹਾਂ ਵੀ ਪੈਂਥੀ, ਹਾਂ ਵੀ ਆੜੀ, ਤੂੰ ਕੱਲੀ ਘਰ ਰਹਿ ਗਿਆ ਸੀਗਾ? ਤੁਸੀਂ ਰੋਟੀ ਖਾ ਲਈ? ਤੁਸੀਂ ਰੋਟੀ ਖਾ ਲਈ? ਹੂੰ ਰੋਟੀ ਖਾ ਲਈ ਪੁੱਤੀ ਨੇ? ਹੂੰ ਇਹਦੀ ਪੱਕੀ ਡਿਊਟੀ ਦਰਵਾਜ਼ੇ ਮੂਹਰੇ ਹੈ ਨਾ,
ਹੂੰ।
ਹਨਾ ਬੇਟੀ, ਪੱਕੀ ਡਿਊਟੀ ਪੁੱਤ ਦੀ। ਹੁਣ ਗੁਰਸ਼ਾਨ ਦੇ ਮੋਢੇ ਦੀ ਕਟਾਈ ਹੋ ਰਹੀ ਆ। ਗੁਰਸ਼ਾਨ ਰਾਮਾਂ ਦਾ ਪੁੱਤ ਇੱਕਣ,
ਬਈ ਆ ਰਿਹਾ ਜਮਾ ਜੀ, ਆ ਰਿਹਾ।
ਫਿਰ ਰਾਮ ਕਿਵੇਂ ਆਊਗਾ?
ਤੁਸੀਂ ਇਹਦੀ ਛੁੱਟੀ ਕਰਾ ਦੇਣੀ ਹੋਈ, ਆਰਾਮ ਨੂੰ ਛੁੱਟੀ ਨਾਲ ਆਉਂਦਾ।
ਰਾਮ
ਰਾਮ ਕਿਵੇਂ ਆਊਗਾ ਤੈਨੂੰ ਫਿਰ?
ਨਹੀਂ ਆਉਂਦਾ ਜੀ।
ਛੁੱਟੀ ਕਰਕੇ ਰਾਮ ਆਜੂ ਸ਼ਾਇਦ ਮੇਰੇ।
ਟਾਈਮ ਮਿੱਤਰੋ ਸਾਢੇ ਬਾਰਾਂ ਹੋ ਗਏ ਆ, ਤੇ ਆਪਾਂ ਘਰੇ ਪਹੁੰਚ ਗਏ, ਆਪਣੀ ਰੋਟੀ ਪਾਣੀ ਖਾਧਾ, ਪੂਰਾ ਆਨੰਦ ਆਇਆ।
ਹੂੰ
ਜੇ ਤਾਂ ਹੋਏ ਮੋਢੇ ਠੀਕ ਗੁਰਸ਼ਾਨ ਵੀਰ ਦੇ, ਫਿਰ ਤਾਂ ਕੱਲ ਨੂੰ ਜਾਊਗਾ ਸਕੂਲ, ਨਹੀਂ ਫਿਰ ਇਹ ਘਰੇ, ਕਿਉਂਕਿ ਸਾਡਾ ਇੱਕ ਪਲਾਨ ਵੀ ਮਿੱਤਰੋ ਬਣਦਾ ਹੈ।
ਹੂੰ ਹੂੰ
ਮੈਂ ਸੋਚ ਰਿਹਾ ਵੀ ਮੈਂ ਆਈਫੋਨ ਸਤਾਰਾਂ ਪ੍ਰੋ ਲੈ ਲਈ, ਆਪਾਂ ਕੰਡਾ ਕੱਢੇ ਦਈਏ ਫੋਨ ਵਾਲਾ।
ਕੰਡਾ ਕੱਢ ਦਈਏ।
ਮੈਂ ਨਾ ਗੱਲ ਕਰ- ਕੀਤੀ ਸੀਗੀ ਫੋਨ ਦੀ, ਆਪਣਾ ਹੈਗਾ ਮਿੱਤਰੋ ਆਹ ਵਾਲਾ ਹੋ ਗਿਆ ਪੰਦਰਾਂ ਪ੍ਰੋ ਮੈਕਸ ਹੈ, ਤੇ ਜਿਹੜੇ ਫੋਨ ਤੇ ਵੀਡੀਓ ਬਣਦੀ ਹੈਗੀ ਸੋਲਾਂ ਪ੍ਰੋ। ਤੇ ਮੈਂ ਸੋਚਿਆ ਮੈਂ ਚੱਲ ਵੀ ਫੋਨ ਥੋੜਾ ਵੱਡਾ ਸਾਈਜ਼ ਦੇ ਵਿੱਚ ਵੀ ਵੀ ਆਪਾਂ ਚਲੋ ਸਤਾਰਾਂ ਲੈ ਲੈਂਦੇ ਹਾਂ, ਵੀ ਆਪਾਂ ਵਿੱਚ ਦੇ ਗੱਲਬਾਤ ਮੈਂ ਥੋੜੀ ਬਹੁਤੀ ਹੋ ਗਈ ਉਹਦੇ ਨਾਲ, ਬਾਕੀ ਪ੍ਰੋਪਰ ਆਪਣੀ ਕੱਲ ਨੂੰ ਹੋਊਗੀ, ਜਿੱਦਾਂ ਵੀ ਹੋਊਗੀ ਉਹ ਤੁਹਾਡੇ ਸਾਰੇ ਕੱਲ ਦੇ ਵਿੱਚ ਸ਼ੇਅਰ ਕਰਾਂਗੇ ਆਪਾਂ, ਵੀ ਫੋਨ ਇੱਕ ਲਵਾਂਗੇ, ਦੋ ਲਵਾਂਗੇ, ਕਿੱਦਾਂ ਹੋਊਗਾ ਕੱਲ ਦਾ ਪਤਾ ਲੱਗੂਗਾ, ਕਿ ਹਲੇ ਮਸਲਾ ਸਾਡਾ ਚੱਲਦਾ ਹੈ।
ਸਤਾਰਾਂ ਲੈ ਲੈਣੀ।
ਤੇ ਕੁੱਲ ਮਿਲਾ ਕੇ ਬਾਕੀ ਸਾਰਾ ਕੁਝ ਬੜਾ ਵਧੀਆ ਰਿਹਾ ਦਿਨ ਅੱਜ ਦਾ, ਤੁਹਾਡੇ ਅੱਗੇ ਆਪਾਂ ਸ਼ੇਅਰ ਕੀਤਾ ਸਾਰਾ ਆਪਣੀ ਜ਼ਿੰਦਗੀ ਦਾ ਇੱਕ ਹੋਰ ਵਲੌਗ ਦੇ ਰੂਪ ਦੇ ਵਿੱਚ।
ਹਾਂਜੀ।
ਉਮੀਦ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।